ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਠੱਗਾਂ ਦੀ ਸਰਕਾਰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਧੀਆਂ ਭੈਣਾਂ ਨੂੰ ਰੋਲਣ ਵਾਲੀ ਸਰਕਾਰ ਦਫਾ ਕਰੋ, ਦਫਾ ਕਰੋ, ਦਫਾ। ਵੇਖੋ ਕਾਂਗਰਸ ਦੀ ਸਰਕਾਰ, ਧੀਆਂ ਭੈਣਾਂ ਰੋਲਣ ਬਾਜ਼ਾਰ। ਵੇਖੋ ਵੇਖੋ ਕਾਂਗਰਸ ਦੀ ਸਰਕਾਰ, ਧੀਆਂ ਭੈਣਾਂ ਰੋਲਣ ਬਾਜ਼ਾਰ।
ਜਿੱਥੇ ਚੋਣਾਂ ਨੂੰ ਕੁਝ ਹੀ ਮਹੀਨੇ ਬਾਕੀ ਰਹਿ ਗਏ ਨੇ, ਪਰ ਉੱਥੇ ਹੀ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨਾਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਉੱਥੇ ਹੀ ਦੂਜੇ ਪਾਸੇ ਕੈਬਨਿਟ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਘਰ ਦੇ ਬਾਹਰ ਕੰਟਰੈਕਟ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਉਹਨਾਂ ਦੀ ਮੰਗਾਂ ਹਨ ਕਿ ਉਹ ਪਿਛਲੇ 15 ਸਾਲਾਂ ਤੋਂ ਕੰਮ ਕਰ ਰਹੇ ਨੇ, ਪਰ ਉਹਨਾਂ ਨੂੰ ਅੱਜ ਤੱਕ ਰੈਗੂਲਰ ਨਹੀਂ ਕੀਤਾ ਗਿਆ ਹੈ। ਸਿਰਫ ਉਹਨਾਂ ਨੂੰ ਝੂਠੇ ਆਸ਼ਵਾਸਨ ਹੀ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਪਰੇਸ਼ਾਨ ਹੋ ਕੇ ਡਿਪਟੀ ਸੀਐਮ ਦੇ ਰਿਹਾਇਸ਼ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਨੇ ਅਤੇ ਜੇਕਰ ਮੰਗ ਨਾ ਵੀ ਮੰਨੀ ਗਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹੀ ਮੰਤਰੀਆਂ ਦੇ ਘਰਾਂ ਨੂੰ ਘੇਰਿਆ ਜਾਵੇਗਾ ਅਤੇ ਧਰਨਾ ਪ੍ਰਦਰਸ਼ਨ ਕਰਕੇ ਉਹਨਾਂ ਦਾ ਕੜਾ ਵਿਰੋਧ ਕੀਤਾ ਜਾਵੇਗਾ। ਇਸ ਮੌਕੇ ਤੇ ਹੈਲਥ ਵਰਕਰਾਂ ਦੇ ਸਮਰਥਨ ਵਿੱਚ ਕਿਸਾਨ ਜਥੇਬੰਦੀ ਵੀ ਡਿਪਟੀ ਸੀਐਮ ਓਪੀ ਸੋਨੀ ਦੇ ਘਰ ਦੇ ਬਾਹਰ ਧਰਨੇ ਦੇ ਵਿੱਚ ਸ਼ਾਮਿਲ ਹੋਏ।
ਜਿਹੜਾ ਇਹ ਧਰਨਾ ਚੱਲ ਰਿਹਾ ਡਿਪਟੀ ਸੀਐਮ ਦੀ ਕੋਠੀ ਅਗਾੜੀ, ਸੋਨੀ ਦੀ ਕੋਠੀ ਅਗਾੜੀ, ਇਹਨਾਂ ਨੇ ਹੈਲਥ ਵਰਕਰਾਂ ਨੇ ਬਹੁਤ ਵਿਚਾਰੀਆਂ ਨੇ ਧਰਨੇ ਲਾਏ ਤੇ ਇਹਨਾਂ ਨੂੰ ਡਿਪਟੀ ਸੀਐਮ ਨਾਲ ਮੀਟਿੰਗ ਵੀ ਮਿਲੀ, ਵਿਸ਼ਵਾਸਨ ਵੀ ਦਿੱਤਾ ਗਿਆ ਵੀ ਕੈਬਨਿਟ ਦੀ ਮੀਟਿੰਗ 'ਚ ਤੁਹਾਡਾ ਜਿਹੜਾ ਮਤਾ ਪਾ ਕੇ ਤੁਹਾਨੂੰ ਪੱਕਿਆਂ ਕੀਤਾ ਜਾਊਗਾ। ਪਰ ਜਿਹੜਾ ਸਰਕਾਰ ਦਾ ਵਤੀਰਾ ਵਾ, ਟਾਲ ਮਟੋਲ ਵਾਲਾ ਵਾ, ਸਰਕਾਰ ਇਹਦੀ ਵੇਟ ਕਰਨ ਡਈ ਹੈ ਵੀ ਚੋਣ ਜਾਬਤਾ ਲੱਗੇ ਤੇ ਇਹਨਾਂ ਨੂੰ ਆਪਾਂ ਨਾ ਕਰ ਸਕੀਏ। ਦੂਜੀ ਗੱਲ ਮੈਂ ਤੁਹਾਡੀ ਪ੍ਰੈਸ ਰਾਹੀਂ ਦੱਸਣਾ ਚਾਹੁੰਦਾ ਵਾਂ, 15-15 ਸਾਲ ਹੋ ਗਏ ਇਹਨਾਂ ਕੋਲ ਕੰਮ ਕਰਾਉਂਦਿਆਂ ਨੂੰ, ਹਜੇ ਤੱਕ ਕੱਚੇ ਨੇ। ਜਿਹੜਾ ਪੰਜਾਬ ਸਰਕਾਰ ਦਾ ਐਕਟ ਆ, ਉਹ ਆਂਦਾ ਵੀ 10 ਸਾਲ ਕੋਈ ਨੌਕਰੀ ਕਰ ਲੇ ਕੱਚੇ ਮੁਲਾਜ਼ਮ ਤੇ ਉਹਨੂੰ ਪੱਕਿਆਂ ਕੀਤਾ ਜਾਂਦਾ। ਇਹਨਾਂ ਨੂੰ 15-15 ਸਾਲ ਹੋ ਗਏ ਆ ਤੇ ਹੁਣ ਅੱਜ ਵੇਖੋ ਪ੍ਰਸ਼ਾਸਨ ਜਿਹੜਾ ਬਹੁਤ ਵੱਡੇ ਬੈਰੀਕੇਡ ਕਰਤੇ ਨੇ, ਪਾਰਕ ਨੂੰ ਤਾਲੇ ਮਾਰਤੇ ਨੇ। ਦੱਸਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਅੱਗੇ ਕਿ ਮੋਦੀ ਸਰਕਾਰ ਵਰਗੀ ਨਹੀਂ ਅੜਨ ਦਿੱਤੀ, ਜਿਹੜਾ ਆਪਣੇ ਆਪ ਨੂੰ ਹੈਂਕੜਬਾਜੀ ਮੰਨਦਾ ਸੀ। ਜਦੋਂ ਲੋਕ ਲਹਿਰਾਂ ਬਣਨ, ਲੋਕ ਉੱਠ ਕੇ ਖੜੇ ਹੋਏ, ਕੋਈ ਤੁਹਾਡੇ ਤਾਲੇ ਆ ਬੈਰੀਕੇਡ ਕਿਸੇ ਨੇ ਕੰਮ ਨਹੀਂ ਕਰਨੇ। ਇਹੋ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੂੰ ਫੌਰਨ ਤੌਰ ਤੇ ਕੈਬਨਿਟ ਦੀ ਮੀਟਿੰਗ ਸੱਦ ਕੇ ਇਹਨਾਂ ਦਾ ਮਤਾ ਪਾ ਕੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ। ਜੋ ਵੀ ਇਹਨਾਂ ਦੀ ਕਮੇਟੀ ਦਾ, ਸਟੇਟ ਦੀ ਕਮੇਟੀ ਦਾ ਫੈਸਲਾ ਹੋਊਗਾ, ਬੀਕੇਯੂ ਉਗਰਾਹਾਂ ਉਹਦਾ ਸਮਰਥਨ ਕਰੂਗੀ ਪੂਰਾ। ਜਿਹੋ ਜਿਹਾ ਸੰਘਰਸ਼ ਇਹ ਲੜਨਾ ਚਾਹੋਗੇ, ਇਹਨਾਂ ਨੂੰ ਸਮਰਥਨ ਕਰਾਂਗੇ, ਟੈਂਟ ਮੁਹੱਈਆ ਕਰਾਵਾਂਗੇ, ਲੰਗਰ ਚਾਹ ਪਾਣੀ ਦਾ, ਤੇ ਸੰਗਤ ਵੀ ਇੱਥੇ ਇਹ ਵੱਡੀ ਪੱਧਰ ਤੇ ਕਰਾਂਗੇ ਜੀ।
ਇਹ ਬਾਰ-ਬਾਰ ਧਰਨੇ ਜਿਹੜੇ ਲਗਾਤਾਰ ਜਿਹੜੇ ਲੱਗ ਰਹੇ ਨੇ, ਪਰ ਜਦੋਂ ਵੀ ਸਾਨੂੰ ਮੀਟਿੰਗਾਂ ਦੇ ਕੇ ਚੰਡੀਗੜ੍ਹ ਬੁਲਾ ਕੇ ਸਾਡਾ ਟਾਈਮ ਜਿਹੜਾ ਉਹਨੂੰ ਵੇਸਟ ਕੀਤਾ ਜਾਂਦਾ ਵਾ ਤੇ ਸਮਾਂ ਵੀ ਖਰਾਬ ਹੁੰਦਾ ਵਾ ਤੇ ਉਹਦੇ ਵਿੱਚ ਜਿਹੜਾ ਕੋਈ ਰਿਜ਼ਲਟ ਜਿਹੜਾ ਉਹ ਨਹੀਂ ਕੱਢਿਆ ਜਾਂਦਾ, ਕਿਉਂਕਿ ਮੰਗਲਵਾਰ ਨੂੰ ਵੀ ਸਾਨੂੰ ਮੀਟਿੰਗ ਦਿੱਤੀ ਗਈ ਸੀ, ਪਰ ਉਸ ਮੀਟਿੰਗ ਦੇ ਵਿੱਚ ਕੋਈ ਬੇਸਿੱਟਾ ਰਹੀ, ਕੋਈ ਵੀ ਜਿਹੜੀ ਆ ਅਫਸਰਸ਼ਾਹੀ ਜਿਹੜੀ ਕੋਈ ਜਵਾਬ ਦੇਣ ਲਈ ਤਿਆਰ ਨਹੀਂ ਸੀ। ਉਹਨਾਂ ਕੋਲ ਜਵਾਬ ਹੀ ਕੋਈ ਨਹੀਂ ਆ।
ਦੇਣ ਵਾਸਤੇ।
ਕੀ ਮੰਗਾਂ ਹੈਗੀਆਂ ਤੁਹਾਡੀਆਂ?
ਮੁੱਖ ਮੰਗ ਸਾਡੀ ਇੱਕੋ ਹੀ ਹੈ ਜੀ, ਸਾਨੂੰ ਰੈਗੂਲਰ ਕੀਤਾ ਜਾਵੇ। ਸਾਨੂੰ ਡਿਪਾਰਟਮੈਂਟ ਦੇ ਵਿੱਚ ਸ਼ੀਟਾਂ ਪਈਆਂ ਵਾ, ਉਹਦੇ ਤੇ ਸ਼ਿਫਟ ਕਰਕੇ ਸਾਨੂੰ ਪੱਕਾ ਕੀਤਾ ਜਾਵੇ। ਕੰਮ ਕੋਈ ਬਹੁਤਾ ਔਖਾ ਨਹੀਂ ਆ। ਪਤਾ ਨਹੀਂ ਕਿਉਂ ਸਰਕਾਰ ਦੇਰੀ ਕਰ ਰਹੀ ਹੈ ਜਾਂ ਸਾਡਾ ਜਿਹੜਾ ਦੇਖਣਾ ਚਾਹੁੰਦੀ ਹੈ ਕਿ ਕਿੰਨਾ ਕੁ ਲੜਾਈ ਜਿਹੜੀਆਂ ਉਹ ਲੜ ਸਕਦੀਆਂ ਜਾਂ ਸਾਡੀ ਕੁਰਬਾਨੀ ਚਾਹੁੰਦੀ ਆ। ਔਰ ਸਾਡੀਆਂ ਦੋ ਲੜਕੀਆਂ ਜਿਹੜੀਆਂ ਵਾ ਉਹ ਮਰਨ ਵਰਤ ਤੇ ਬੈਠ ਚੁੱਕੀਆਂ ਵਾ 34 ਦੇ ਵਿੱਚ, ਉਹਨਾਂ ਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਹੋਵੇਗੀ।
ਕਿੰਨੀ ਦੇਰ ਤੋਂ ਕੱਚਿਆਂ ਦੇ ਵਿੱਚ ਹੈ?
ਸਾਨੂੰ 14-15 ਸਾਲ ਹੋ ਗਏ ਜੀ ਇਸੇ ਡਿਪਾਰਟਮੈਂਟ ਨੂੰ, ਸਾਰੀ ਜ਼ਿੰਦਗੀ ਇਸ ਡਿਪਾਰਟਮੈਂਟ ਨੂੰ ਦੇ ਦਿੱਤੀ ਹੈ ਜੀ।
ਤਾਂ ਧਰਨੇ ਤਾਂ ਕਾਫੀ ਲਗਾਏ ਗਏ ਤੁਹਾਡੇ ਵੱਲੋਂ।
ਬਿਲਕੁਲ ਜੀ, ਇਹ ਪ੍ਰੋਟੈਸਟ ਇਸ ਵਾਰੀ ਖਤਮ ਹੋਣ ਵਾਲਾ ਨਹੀਂ, ਚਾਹੇ ਕੋਡ ਆਫ ਕੰਡਕਟ ਲੱਗਦੇ, ਇਹ ਲਗਾਤਾਰ ਹੀ ਸੰਘਰਸ਼ ਚੱਲੂਗਾ ਇਸ ਵਾਰੀ।
ਸਰਕਾਰਾਂ ਵਾਅਦੇ
ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤੇ ਇਹ ਭੈਣਾਂ ਜਿਹੜੀਆਂ ਲੜਨਗੀਆਂ ਇਸ ਵਾਰੀ।
ਸਰਕਾਰ ਵਾਅਦੇ ਤਾਂ ਬਹੁਤ ਕਰਦੀ ਹੈ।
ਸਰ, ਸਰਕਾਰ ਕੋਲ ਸਿਰਫ 10 ਦਿਨ ਦਾ, 10-15 ਦਿਨਾਂ ਦਾ ਟਾਈਮ ਹੈ। ਜਿੰਨੀ ਦੇਰ ਕੋਡ ਆਫ ਕੰਡਕਟ ਨਹੀਂ ਲੱਗਦਾ, ਉਦੋਂ ਤੱਕ ਇਹਨਾਂ ਦਾ ਟਾਈਮ ਹੈ, ਉਸ ਤੋਂ ਬਾਅਦ ਸਾਡਾ ਟਾਈਮ ਹੋਊਗਾ। ਜੇ ਜਾਂ ਤਾਂ ਸਰਕਾਰ ਆਪਣਾ ਟਾਈਮ ਸੰਭਾਲੇ, ਸਾਨੂੰ ਪੱਕੇ ਕਰ ਦੇ, ਨਹੀਂ ਤਾਂ ਫਿਰ ਅਸੀਂ ਜੇ ਅਸੀਂ ਕੱਚੇ ਰਹੇ ਤਾਂ ਫਿਰ ਇਹਨਾਂ ਨੂੰ ਵੀ ਕੱਚੇ ਕਰਕੇ ਦੱਸਾਂਗੇ ਅਸੀਂ।
36,000 ਮੁਲਾਜ਼ਮ ਪੱਕਾ ਕੀਤਾ ਗਿਆ ਕਹਿੰਦੇ।
ਹਾਂਜੀ।
ਜਿਹੜਾ 36,000 ਮੁਲਾਜ਼ਮ ਪੱਕਾ ਕੀਤਾ।
ਬਿਲਕੁਲ ਜੀ, 36,000 ਮੁਲਾਜ਼ਮ ਦੇ ਵਿੱਚ ਕੋਈ ਵੀ ਅਜੇ ਪੱਕਾ ਨਹੀਂ ਹੈਗਾ ਜੀ। ਸਾਰੇ ਮੁਲਾਜ਼ਮ ਜਿਹੜੇ ਅਜੇ ਸੜਕਾਂ ਦੇ ਉੱਤੇ ਹੀ ਆ, ਕੋਈ ਵੀ ਮੁਲਾਜ਼ਮ ਨਹੀਂ। ਕੱਲ ਸਫਾਈ ਸੇਵਕਾਂ ਦੀ ਜ਼ਰੂਰ ਜਿਹੜੀ ਕੈਬਨਿਟ ਦੇ ਵਿੱਚ ਹਰੀ ਝੰਡੀ ਮਿਲੀ ਆ, ਜਦੋਂ ਕਿ ਸਿਹਤ ਡਿਪਾਰਟਮੈਂਟ ਦਾ ਕੋਈ ਵੀ ਮੁਲਾਜ਼ਮ ਜਿਹੜਾ ਉਹ ਪੱਕਾ ਨਹੀਂ ਕੀਤਾ ਗਿਆ 36,000 ਦੇ ਵਿੱਚ।
ਅਸੀਂ ਇੱਥੇ ਸੋਨੀ ਦੇ ਬਾਰ ਅੱਗੇ, ਸੋਨੀ, ਓਪੀ ਸੋਨੀ ਉਪ ਮੁੱਖ ਮੰਤਰੀ ਜਿਹੜਾ, ਉਹਦੇ ਬਾਰ ਅੱਗੇ ਅਸੀਂ ਧਰਨਾ ਲਾਇਆ ਹੋਇਆ। ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਅਸੀਂ ਇਸੇ ਤਰ੍ਹਾਂ ਅੱਜ ਅਸੀਂ ਖਾਲੀ ਨਹੀਂ ਮੁੜਾਂਗੇ ਇੱਥੋਂ, ਅੱਜ ਕੁਛ ਨਾ ਕੁਛ ਲੈ ਕੇ ਜਾਵਾਂਗੇ। ਬਿਲਕੁਲ ਵੀ ਇਹ ਸੋਨੀ ਬਾਰ-ਬਾਰ ਲਾਰੇ ਲਾਉਂਦੇ ਆ ਸਾਨੂੰ, ਅਸੀਂ ਇਹਨਾਂ ਦੇ ਇਹਦੇ ਲਾਰਿਆਂ 'ਚ ਹੁਣ ਨਹੀਂ ਆਵਾਂਗੇ, ਕਿਉਂਕਿ ਇਹ ਸਾਡਾ ਟਾਈਮ ਲੰਘਾਈ ਜਾਂਦਾ, ਸਾਡਾ ਟਾਈਮ ਬਰਬਾਦ ਕਰੀ ਜਾਂਦਾ ਵਾ। ਅਸੀਂ ਰੈਗੂਲਰ ਹੋਏ ਤੋਂ ਬਿਨਾਂ ਵਾਪਸ ਨਹੀਂ ਹੋਵਾਂਗੇ। ਇਹ ਸੰਘਰਸ਼, ਇਹਦਾ ਕੰਮ ਅਸੀਂ ਬੰਦ ਕੀਤਾ ਹੋਇਆ, ਸਿਹਤ ਮਹਿਕਮੇ ਦਾ ਬਿਲਕੁਲ ਬੰਦ ਕੀਤਾ ਹੋਇਆ। ਇਹਨਾਂ ਦੇ ਰਾਟ ਨਿਕਲੇ ਹੋਏ ਆ ਵੀ ਸਾਡਾ ਇਹ ਕੰਮ ਕਰੋ ਤੇ ਸਾਨੂੰ ਉਹ ਕਰੋ ਸਾਡੇ, ਪਰ ਅਸੀਂ ਇਹ ਸਰਕਾਰ ਤੋਂ ਆਪਦੀ ਮੰਗ ਪੂਰੀ ਕਰਾਏ ਤੋਂ ਬਿਨਾਂ ਵਾਪਸ ਨਹੀਂ ਮੁੜਾਂਗੇ।
ਕੀ ਮੰਗਾਂ ਹੈਗੀਆਂ ਤੁਹਾਡੀਆਂ?
ਸਾਡੀ ਸਾਡੀਆਂ ਮੰਗਾਂ ਜੀ, ਸਾਨੂੰ ਰੈਗੂਲਰ ਕਰੋ।
ਕੀ ਮੰਗਾਂ ਤੁਹਾਡੀਆਂ?
15 ਸਾਲਾਂ ਤੋਂ ਅਸੀਂ ਕੰਟਰੈਕਟ ਤੇ ਕੰਮ ਕਰਦੇ ਆ। ਸਿਹਤ ਮਹਿਕਮੇ ਵਿੱਚ ਖਾਲੀ ਪਈਆਂ ਵਾ ਪੋਸਟਾਂ, ਜਿਨ੍ਹਾਂ ਦੀ ਸਾਡੀ ਮੰਗ ਆ। ਉਹਨਾਂ ਦਾ ਫੰਡ ਵੀ ਸੈਂਟਰ ਗਵਰਨਮੈਂਟ ਤੋਂ ਆਉਂਦਾ, ਉਹਨਾਂ ਦਾ ਫੰਡ ਵੀ ਸੈਂਟਰ ਗਵਰਨਮੈਂਟ ਤੋਂ ਆਉਂਦਾ। ਸਾਰਾ ਫੰਡ ਇਹਨਾਂ ਕੋਲੇ, ਕੋਈ ਸਾਡੀ ਪੰਜਾਬ ਸਰਕਾਰ ਦੀ ਪੰਜੀ ਨਹੀਂ ਲੱਗਣੀ ਸਾਨੂੰ ਰੈਗੂਲਰ ਕਰਨ ਤੇ। ਇਹਨਾਂ ਦਾ ਫੰਡ ਸੈਂਟਰ ਗਵਰਨਮੈਂਟ ਤੋਂ 1976 ਦਾ ਆਉਂਦਾ ਹੋਇਆ। ਇਹ ਪੋਸਟਾਂ ਸਪਾਂਸਰਡ ਪੋਸਟਾਂ ਵਾ।
ਤਾਂ ਸਿੱਧੂ ਦੀ ਕੋਠੀ ਦੇ ਬਾਹਰ ਵੀ ਧਰਨਾ ਲਗਾਇਆ ਗਿਆ ਜੀ।
ਹਾਂਜੀ, ਸਿੱਧੂ ਦੀ ਕੋਠੀ ਮੂਹਰੇ ਅਸੀਂ ਇੱਦਾਂ ਹੀ ਬੈਠੇ ਆ, ਪਰ ਇਹ ਉਹ ਧਰਨਾ ਚੱਕ ਕੇ ਅਸੀਂ ਹੁਣ ਸੋਨੀ ਦੇ ਬਾਰ ਅੱਗੇ ਲੈ ਆਵਾਂਗੇ। ਇੱਥੇ ਵੀ ਅਸੀਂ ਮਰਨ ਵਰਤ ਸ਼ੁਰੂ ਕਰਾਂਗੇ। ਡਾਇਰੈਕਟੋਰੇਟ ਮਰਨ ਵਰਤ ਸ਼ੁਰੂ ਹੋ ਗਿਆ ਸਾਡਾ।
ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.